ਹੀਜ਼ ਡਿਜ਼ਾਈਨ ਕਰ ਲੀਣਾ ਸਾਲ ਪਤਾ ਨਹੀਂ ਮੇਰੀ ਵੀਡੀਓ ਤੇ ਤੇਰੇ ਚੋੜਾ ਵਾਜਿਆ ਐ ਇੱਕ ਉਧਰ ਆਇਆ ਉਹਦੀ ਲੋਕ ਉਹਦੀ ਲੁੱਕ ਉਹ ਬੰਦੀ ਉਹ ਬਣਾਣੀ ਸੀ ਮੈਂ ਕਾਫੀ ਹੈ ਸਟੇਟਸ ਤੇ ਕਿਉਂ ਹੈ ਉਹਨਾਂ ਨੇ ਜੇ ਪਹਿਲਾਂ ਬਟ ਡੇ ਨਹੀ ਨਹੀ ਨੂੰ ਬੁਲਾਣ ਅੱਗੇ ਬੁਲਾਣਾ ਲੱਗਦਾ ਬੋਲੀ ਨੀ ਲਿਆ ਲਿਆ ਮਾਦਾ ਨੀ ਕੋਰਵਾ ਉਹ ਬੀਪਾਲ ਦੇ ਕਿ ਪੀਲਾ ਗਿਆ ਅਜਿਤ ਨਵਾ ਉਹ ਜਮ ਨਹੀਂ ਆ ਮਰੇ ਘਰ ਬਾਲਰ ਦਾ ਨੀ ਬੜਾ ਜੇ ਪੁੱਤਰ ਆਪੇ ਇਦਾਂ ਆਪਣੇ ਆਪੇ ਆਏ ਤਾਂ ਹੁਣ ਅਜਾ ਸ਼ਾਇਰੀ ਕੁੱਲੇ ਕੱਲ ਜੇ ਹੋ ਗਏ ਫੇਰ ਬਣ ਲੈ ਪੜਿਆ ਤੂੰ ਮਾ ਦਿਖਾਣੇ ਬਣਾ ਸਾਰਿਆਂ ਨੂੰ ਨਹੀਂ ਦੇਦਾ ਨੁਕਰਾ ਮਾਣੇ ਕੱਢਿਆ ਰੇ ਮਾਣੇ ਸੁਜਾਣੇ ਇਹ ਸਲਾ ਕਬਲਾ ਕੱਢਿਆ ਇਹ ਤੇ ਤੂੰ ਪੀਤੀ ਦੀ ਆ ਟੋਪਰ ਆ ਤੂੰ ਮੈਂ ਵੀ ਤੂੰ ਦਸੜਾ ਏਦਾਂ 4 ਕਿਲੋ ਤੇਰਾ ਭਾਰ ਆ ਤੂੰ ਕੀ ਕਰਨੀਂ ਆ ਚੰਦ ਚੰਦ ਚੁੱਪ ਤੂੰ ਨੋਨੇ ਪੈਕ ਲਾਏ ਜੋ ਪੂਨੀ ਗਏ ਨੇ ਹਾਏ ਪੀਏ ਕਰ ਥੋੜਾ ਇਹ ਤੂੰ ਵੀਡੀਓ ਨਾ ਬਣਾ ਲਈ ਚਾਹ ਤੂੰ ਉਧਰ ਕਰ ਤੀਂ ਆਣਾ ਉਧਰ ਪਾਸੇ ਆਣੇ ਆ ਲਟਕਾ ਰਖੀ ਮੇਰੇ ਵਾਲਾ ਬਣਾ ਜਾ ਤੇਰੇ ਚੇਬੜਾ ਦੇ ਕਿੰਨੀ ਪੈਂਦੀਆਂ ਦੇਖੀ ਤੂੰ ਦੇਖੀਂ ਐਦਨੀ ਵੀ ਹੋਣ ਹਾਂ

ਕਰਦੀ ਨੇ ਮਾਸਿਕਾਂ ਲਈ ਕਰਦੀ ਕੋਈ ਨਾ ਕੀ ਕਰਦੇ ਪੜਾਈ ਚੱਲੀ ਲੋ ਜਦੋਂ ਪੜਾਈ ਸੀ ਕੀ ਹੈ ਪ੍ਰੋਮੋਕੀ 2000 ਪੜਾਈ ਨਹੀਂ ਜਦੋਂ ਕਰਦੇ ਭਾਈ ਆ ਲੈ ਵੀ ਤੂੰ ਰੇ ਨਾ ਥੀਖਾ ਪੜਾ ਜਗਾੜਦਾ ਵਿਡਿਓਲ ਕਿਤਰੀ ਹੈ ਹਾਂ ਇਹ ਬੰਦੇ ਦੀ ਯਾਰੀ ਕੀ ਗੱਲ ਹੈ 5 ਸਾਲ ਕਿ ਲੋਕ ਮੁੱਖਾਇ ਗੱਤ ਕਿਤੇ ਨਾਲ 23 30 ਲੱਖ ਚ ਬੰਦਾ ਨਹੀਂ ਹੁੰਦਾ ਨਾ ਜੰਦਾ ਭਾਬੀ ਤੂੰ ਠੋੜਾ ਬੋਲ ਕੱਲ੍ਹ ਕੀ ਹੋਵੇਗਾ 35 ਲੱਖ ਚ ਵੇਤ ਹੋਰ ਹੋਰ ਰੂਟੀ ਆਪਲਾ ਵੇਂਦਾ ਪਜੀ ਨਾਲ ਨਾਲ ਖਾਈ ਜਾਓ ਵੇਟ ਜਿੰਨਾ ਜਿੰਨਾ ਹੀ ਕਹ ਲੱਭਾ ਮੈਂ ਲੱਭਾ ਕੈਂਡ ਰਾਇਦਾ ਕਹ ਤੈਨੂੰ ਸਾਠ ਕਹਿੰਦਾ 780 ਲੱਖ ਕਹਦਾ ਸਾਚੀ ਦਾ ਸੇਵਾ ਕਹਿੰਦੀ ਗੋਲੀ ਵਜੇ ਨੂੰ ਕੱਲ ਵੀ ਆਈ ਇੱਕ ਤੈਨੂੰ ਸਾਠ ਕਹਣਾ ਹੈ ਸਭ ਕਰੀਏ ਮਾਲ ਨੂੰ ਮਨਾਉਂਦੇ ਨੇ ਬੋਲਦਾ ਰਹਿੰਦਾ ਠੀਕ ਬੱਟ ਉਹ ਜਾਈ ਥੈਂਕ ਯੂ ਕੈਂਟੀ ਲਾ ਲਾ ਕਿਹੜਾ ਉਹ ਪਾਸ ਜਿਹੜਾ ਉਹ ਨੇੜੇ ਇੱਥੇ ਜੋ ਹੋ ਰਿਹਾ ਨਹੀਂ ਇਹ ਲੱਗ ਜਿੰਦਾ ਪਾਸ ਕੀ ਗੱਲ ਪੂਰੀ ਬੈਜੂ ਉਹਦੀ ਠੀਕ ਹੈ